ਟੈਰਰਿਸਟ ਬੱਬਰ ਖਾਲਸਾ ਦਾ ਕੰਮ ਕਰ ਰਿਹਾ ਬੰਦਾ, ਉਹ ਫੜਿਆ ਗਿਆ। ਉਹਦਾ ਨਾਮ ਹੈਗਾ ਓਂਕਾਰ ਸਿੰਘ ਏਲੀਅਸ ਨਵਾਬ। 18 ਸਾਲ ਦੇ ਕਰੀਬ ਉਮਰ ਹੈ, ਪਲੱਸ 2 ਪਾਸ ਹੈ, ਪੜ੍ਹਾਈ ਕਰ ਰਿਹਾ, ਪਰ ਇਹ ਗਲਤ ਕੰਪਨੀ 'ਚ ਆ ਕੇ ਇਹਨਾਂ ਨਾਲ ਐਸੋਸੀਏਟ ਹੋ ਗਿਆ। ਬਹੁਤ ਟੌਪ ਟੈਰਰਿਸਟ ਹਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ। ਬੱਬਰ ਖਾਲਸਾ ਵੱਲੋਂ ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ, ਇਹ ਜਿਹੜਾ ਧਰਮ ਸਿੰਘ ਏਲੀਅਸ ਧਰਮਾ ਸੰਧੂ ਹੈ, ਯੂਕੇ ਬੇਸਡ ਟੈਰਰਿਸਟ ਹੈ। ਬਾਹਰੋਂ ਆਉਂਦੇ ਨੇ ਤੇ ਵਾਇਆ ਪਾਕਿਸਤਾਨ ਜਿਹੜੇ ਟੈਰਰਿਸਟ ਗਰੁੱਪਸ ਨੇ ਉਹਨਾਂ ਰਾਹੀਂ ਪੁਸ਼ਿੰਗ ਕੀਤੇ ਜਾਂਦੇ। ਇੱਕ ਬੱਬਰ ਖਾਲਸਾ ਨਾਲ ਰਿਲੇਟਡ ਟੈਰਰ ਮੋਡਿਊਲ ਬਸਟ ਕੀਤਾ ਗਿਆ ਔਰ 6 ਸਫਿਸਟੀਕੇਟਡ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ। 4 ਗਲੌਕ ਨੇ 9 mm ਕੈਲੀਬਰ ਦੇ ਔਰ 2 PX5 ਜਿਹੜੇ .30 ਬੋਰ ਕੈਲੀਬਰ ਦੇ ਵੈਪਨਸ ਨੇ। ਇਹ ਬੜੀ ਸਫਿਸਟੀਕੇਟਡ ਤੇ ਮੈਂ ਸਮਝਦਾ ਕਿ ਲੀਥਲ ਵੈਪਨਸ ਨੇ। ਔਰ ਜਿਹੜਾ ਬੇਸਿਕ ਇਹਦੇ 'ਚ ਇੱਕ ਜਿਹੜਾ ਇਹਨਾਂ ਦਾ ਟੈਰਰਿਸਟ ਬੱਬਰ ਖਾਲਸਾ ਦਾ ਜਿਹੜਾ ਇੱਥੇ ਕੰਮ ਕਰ ਰਿਹਾ ਬੰਦਾ, ਉਹ ਫੜਿਆ ਗਿਆ। ਉਹਦਾ ਨਾਮ ਹੈਗਾ ਓਂਕਾਰ ਸਿੰਘ ਏਲੀਅਸ ਨਵਾਬ, son of Gurnam Singh, village Jalal Usma, PS Mehta, Amritsar rural. 18 ਸਾਲ ਦੇ ਕਰੀਬ ਉਮਰ ਹੈ, ਪਲੱਸ 2 ਪਾਸ ਹੈ ਤੇ ਅਜੇ ਪੜ੍ਹਾਈ ਕਰ ਰਿਹਾ, ਪਰ ਇਹ ਗਲਤ ਕੰਪਨੀ 'ਚ ਆ ਕੇ ਇਹਨਾਂ ਨਾਲ ਐਸੋਸੀਏਟ ਹੋ ਗਿਆ। ਇਹ ਜਿਹੜਾ ਸਾਰਾ ਮੋਡਿਊਲ ਹੈ ਬਾਹਰੋਂ ਬੈਠਾ ਯੂਕੇ ਬੇਸਡ ਹੈ, England based, Dharam Singh alias Dharma Sandhu, son of Major Singh, village Dhanoa Kalan, Amritsar rural. ਇਹ ਜੋ ਕਿ ਬਹੁਤ ਟੌਪ ਟੈਰਰਿਸਟ ਹਰਵਿੰਦਰ ਰਿੰਦੇ ਦਾ ਖਾਸ ਬੰਦਾ ਹੈ ਔਰ ਉਹਦੇ ਥਰੂ ਇਹ cross the international border drone ਰਾਹੀਂ ਪੁਸ਼ ਕੀਤੀਆਂ ਗਈਆਂ ਕੰਸਾਈਨਮੈਂਟ ਦੇ ਥਰੂ ਵੈਪਨਸ ਨੇ। ਔਰ ਇਹਦੇ 'ਚ ਮੁੱਢਲੀ ਪੁੱਛਗਿੱਛ ਤੋਂ ਇਹੀ ਆਇਆ ਵੀ ਓਂਕਾਰ ਸਿੰਘ ਨੇ ਇਹ ਰਿਸੀਵ ਕਰਕੇ ਅੱਗੇ ਇੱਕ ਹੋਰ ਕਿਸੇ ਨੂੰ ਇਹ ਡਿਲੀਵਰੀਜ਼ ਦੇਣੀਆਂ ਸੀ, ਜੋ ਕਿ ਕੱਟ ਆਊਟ ਬਣਾਏ ਜਾਂਦੇ ਆ ਇਹਨਾਂ ਟੈਰਰ ਮੋਡਿਊਲਸ ਵੱਲੋਂ। ਸੋ ਇਹਦੇ 'ਚ ਆਪਾਂ ਜਿਹੜੀ ਮੇਨ ਗੱਲ ਦੇਖਣ ਵਾਲੀ ਹੈ ਕਿ ਬਾਹਰ ਬੈਠੇ ਜਿਹੜੇ ਹੈਂਡਲਰਸ ਨੇ, ਧਰਮਾ ਸੰਧੂ ਅੱਗੇ ਵੀ ਕਾਫੀ ਕੇਸਿਸ ਦੇ ਵਿੱਚ ਫਿਗਰ ਹੋਇਆ ਔਰ ਇਹਦੀ ਜਿਹੜੀ ਐਕਟੀਵਿਟੀਜ਼ ਨੇ, ਇਹਦੇ ਜਿਹੜੇ ਇੱਥੇ ਗਰਾਊਂਡ ਲੈਵਲ ਦੇ ਬੰਦੇ ਨੇ, ਉਹਨਾਂ ਦੇ ਨੂੰ ਯੂਜ਼ ਕਰਕੇ ਆਪਣਾ ਨੈਟਵਰਕ ਇਹ ਟੈਰਰਿਸਟ ਐਕਟੀਵਿਟੀਜ਼ ਨੂੰ ਬੜ੍ਹਾਵਾ ਦੇਣ ਵਾਸਤੇ ਇਹ ਚੀਜ਼ਾਂ ਮੰਗਵਾਈਆਂ ਗਈਆਂ ਤੇ ਅੱਗੇ ਡਿਸਟ੍ਰੀਬਿਊਟ ਹੋਣੀਆਂ ਸੀ। ਉਹਨਾਂ ਨੇ ਬੇਹੱਦ ਵਧੀਆ ਕੰਮ ਕੀਤਾ ਔਰ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਜਿਹਨੂੰ ਅੰਜਾਮ ਦਿੱਤਾ ਗਿਆ ਔਰ ਇਹਦੇ ਨਾਲ ਜਿਹੜਾ ਇਹ ਟੈਰਰਿਸਟ ਮੋਡਿਊਲ ਪੂਰੇ ਦਾ ਪੂਰਾ ਬਸਟ ਹੋਇਆ। ਸਪੈਸ਼ਲੀ ਇਹਦੇ ਨਾਲ ਕ੍ਰਾਈਮ ਰੁਕਦਾ ਹੈ ਔਰ ਜਿਹੜੇ ਇੰਨੇ ਸਫਿਸਟੀਕੇਟਡ ਵੈਪਨਸ ਨੇ ਉਹ ਮਾੜੇ ਅਨਸਰਾਂ ਦੇ ਹੱਥ ਨਹੀਂ ਲੱਗਦੇ ਤੇ ਕ੍ਰਾਈਮ ਜਿਹੜਾ ਹੀਨੀਅਸ ਕ੍ਰਾਈਮ ਹੀ ਇਹਦੇ ਨਾਲ ਹੋ ਕੀਤਾ ਜਾਣਾ ਹੁੰਦਾ ਹੈ, ਜੋ ਆਪਾਂ ਸਮਝਦੇ ਹਾਂ।
ਉਹਨੂੰ ਪ੍ਰੀਵੈਂਟ ਕੀਤਾ ਜਾਂਦਾ। ਨਹੀਂ ਪਤਾ ਅੱਗੇ ਕਟ ਆਊਟ ਸੀਗੇ ਜਿਹਨੂੰ ਇਹਨਾਂ ਨੇ ਹੈਂਡਓਵਰ ਕਰਨੇ ਸੀ, ਪਰ ਪਹਿਲਾਂ ਹੀ ਆਪਣੀ ਪੁਲਿਸ ਟੀਮ ਨੇ ਬੜੀ ਮੁਸਤੈਦੀ ਨਾਲ ਇਹਨਾਂ ਨੂੰ ਫੜ ਲਿਆ। ਬਾਕੀ ਇਹਦੀ ਪੁੱਛਗਿੱਛ ਜਾਰੀ ਹੈ। ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਸਾਰੇ ਐਂਗਲ, ਸੋ that ਜਿਹੜੇ ਇਹਨਾਂ ਦੇ ਹੋਰ ਗਰਾਊਂਡ ਲੈਵਲ ਤੇ ਇੱਥੇ ਫੁੱਟ ਸੋਲਜਰਸ ਨੇ, ਉਹਨਾਂ ਨੂੰ ਕਾਬੂ ਕੀਤਾ ਜਾ ਸਕੇ।
ਧਰਮਾ ਸੰਧੂ ਦਾ ਜਿਵੇਂ ਜ਼ਿਕਰ ਆਇਆ, ਉਹਨਾਂ ਨਾਲ ਪਹਿਲਾਂ ਵੀ ਕਈ ਕੇਸਾਂ 'ਚ ਜ਼ਿਕਰ ਸੀਗਾ, ਤਾਂ ਉਹਨਾਂ ਦੀ ਐਕਟੀਵਿਟੀ ਉਹ ਕਿਸ ਤਰ੍ਹਾਂ ਕਨੈਕਟਡ ਸੀਗਾ? ਉਹਦੇ ਬਾਕੀ ਵੀ ਬੰਦੇ ਸਰ ਜਿੱਦਾਂ ਮਿਲਦੇ ਏਰੀਏ ਦੇ ਵਿੱਚ ਉਹਦੇ?
ਦੇਖੋ, ਗੱਲ ਕੀ ਹੁੰਦੀ ਹੈ ਕਿ ਆਪ ਧਨੋਆ ਇਸੇ ਏਰੀਏ ਦਾ ਬੰਦਾ ਹੈ, ਤਾਂ ਉਹ ਨੈਚੁਰਲੀ ਕੋਈ ਨਾ ਕੋਈ ਬੰਦੇ ਨਾਲ ਲਿੰਕ ਹੋ ਜਾਂਦੇ ਆ, ਜਿਵੇਂ ਆਪਾਂ ਸਾਰੇ ਪੁਰਾਣੇ ਮੋਡਿਊਲ 'ਚ ਵੀ ਦੇਖਿਆ।
ਜੀ।
ਬਟ ਮੇਨ ਗੱਲ ਹੈ ਕਿ ਇਹ ਸਾਡਾ 6 ਵੈਪਨਸ ਦੀ ਰਿਕਵਰੀ ਨਾਲ ਪ੍ਰੀਵੈਂਸ਼ਨ ਬੜੀ ਵੱਡੀ ਹੋਈ ਹੈ। ਔਰ ਜਿਹੜਾ ਦੂਜੀ ਗੱਲ, ਮਨਸੂਬੇ ਆਪਾਂ ਨੂੰ ਪਤਾ ਹੀ ਕ੍ਰਾਸ ਬਾਰਡਰ ਜਿਹੜੇ ਹੈ ਡਿਸਟਰਬੈਂਸ ਪੈਦਾ ਕਰਨੀ ਆਪਣੇ ਮੁਲਕ ਦੇ ਵਿੱਚ, ਉਹਦੇ 'ਚੋਂ ਲੱਗੇ ਰਹਿੰਦੇ ਆ, ਔਰ ਜਿਹੜੇ ਭੋਲੇ ਭਾਲੇ ਲੋਕ ਨੇ ਉਹ ਇਹਨਾਂ ਦੇ ਝਾਂਸਿਆਂ 'ਚ ਆ ਕੇ ਤੇ ਆਪ ਫਸ ਜਾਂਦੇ ਆ।
ਸਾਹਿਬ, ਇਹ ਲੈ ਕੇ ਆਇਆ ਜਿਹੜਾ ਅਰੈਸਟ ਕੀਤਾ ਤੁਸੀਂ, ਇਹਦੇ ਕੋਲ ਰੱਖੇ ਸੀ ਜਾਂ ਇਹ ਲੈ ਕੇ ਆਇਆ?
ਇਹ ਲੈ ਕੇ ਆਇਆ ਜੀ ਬਾਰਡਰ ਤੋਂ ਤੇ ਰਸਤੇ 'ਚ ਹੀ ਇਹ ਜਿੱਥੇ ਇੰਟਰਸੈਪਟ ਕੀਤਾ ਗਿਆ ਔਰ ਬੜਾ ਅੱਛਾ ਆਪਰੇਸ਼ਨ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ।
ਸਰ, ਇਹ ਕੋਈ WhatsApp ਦੀ ਲੋਕੇਸ਼ਨ ਵਗੈਰਾ ਵੀ ਇਹਦੇ ਚ ਆਈ ਹੈ ਸਾਹਮਣੇ ਕਿ ਜਿਹਦੇ ਦਿੱਤੀ ਜਾ ਰਹੀ, ਉਹ ਵੀ ਤੁਸੀਂ ਡਿਲੀਟ ਕੀਤਾ ਜੀ ਇਹਦੇ ਵਿੱਚ?
ਨਹੀਂ, WhatsApp ਦੀ ਅਜੇ ਗੱਲ ਨਹੀਂ ਆਈ, ਉਹ ਚੱਲ ਰਿਹਾ ਇੱਕ ਹੋਰ ਅਲੱਗ-ਅਲੱਗ ਇਹਨਾਂ ਨੇ ਜਿਹੜੇ ਐਪਸ ਯੂਜ਼ ਕੀਤੇ ਨੇ, ਉਹਨਾਂ ਤੇ ਕੰਮ ਕਰ ਰਹੇ ਹਾਂ ਅਸੀਂ।
ਤੇ ਸਰ, ਕਿਹੜੇ ਆਤੰਕੀ ਸੰਗਠਨ ਵੱਲੋਂ ਇਹ ਭੇਜੇ ਗਏ ਸਾਰੇ?
ਬੱਬਰ ਖਾਲਸਾ ਵੱਲੋਂ, ਮੈਂ ਤੁਹਾਨੂੰ ਦੱਸਿਆ ਇੰਟਰਨੈਸ਼ਨਲ। ਇਹ ਜਿਹੜਾ ਧਰਮ ਸਿੰਘ ਏਲੀਅਸ ਧਰਮਾ ਸੰਧੂ ਹੈ, UK based terrorist ਹੈ ਔਰ ਹਰਵਿੰਦਰ ਰਿੰਦੇ ਦੇ ਨਾਲ ਕਾਫੀ ਇਹ ਕਲੋਜ਼ ਐਸੋਸੀਏਟ ਹੈ ਉਹਦਾ ਔਰ ਇਹ ਕਾਫੀ ਐਕਟਿਵਲੀ ਹੁਣ ਕੰਮ ਕਰ ਰਿਹਾ।
ਸਰ, ਇੱਥੇ ਟਾਰਗੇਟ ਕਿਹੜੇ ਕਿਹੜੇ ਸੀ, ਕੋਈ ਸਾਹਮਣੇ ਆਈ?
ਟਾਰਗੇਟਸ ਨਹੀਂ ਅਜੇ ਇਸ ਤੋਂ ਕਲੀਅਰ ਹੋਏ, ਕਿਉਂਕਿ ਜਿਹੜਾ ਬੰਦਾ ਫੜਿਆ ਗਿਆ, ਵੈਪਨਸ ਦੀ ਇਹਨੇ ਉਹਨੂੰ ਰਿਸੀਵ ਕੀਤਾ ਤੇ ਅੱਗੇ ਪਹੁੰਚਾਉਣੇ ਸੀ, ਦੇਣੇ ਸੀ, ਉਸ ਤੋਂ ਪਹਿਲਾਂ ਹੀ ਇਹ ਬੰਦਾ ਕਾਬੂ ਹੋ ਗਿਆ। ਬਟ ਅਸੀਂ ਡੈਫੀਨੇਟਲੀ ਇੱਥੇ ਕੰਮ ਕਰ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਸੀਂ ਅਗਲੇ ਜਿਹੜਾ ਇਹਨਾਂ ਦਾ ਫੋਲਡ ਹੈ, ਉਹਦੇ ਤੱਕ ਪਹੁੰਚਾਂਗੇ।
ਸਰ, ਕਿੱਥੇ ਇਹ ਵੈਪਨ ਕਿਹੜੀ ਯੂਜ਼ ਕਰਦੇ? ਤੁਸੀਂ ਕਿਹਾ ਬਾਹਰ ਕਾਫੀ ਸੋਫਿਸਟੀਕੇਟਡ ਵੈਪਨਸ ਨੇ।
ਦੇਖੋ, ਟੈਰਰਿਸਟ ਐਕਟੀਵਿਟੀ ਵਾਸਤੇ ਹੀ ਡੈਫੀਨੇਟਲੀ ਮੈਂ ਤਾਂ ਕਹੂੰਗਾ ਕਿ ਇਹਨਾਂ ਨੇ ਯੂਜ਼ ਕਰਨੇ ਆ, because ਕਰਨੇ ਸੀਗੇ, because otherwise ਕੋਈ ਫਨ ਹੀ ਨਹੀਂ ਇੰਨੇ ਲੀਥਲ ਵੈਪਨ ਮੰਗਾਉਣ ਦਾ।
ਕਿੱਥੋਂ? ਸਾਰੇ ਪਾਕਿਸਤਾਨ ਤੋਂ ਹੀ ਆਏ ਨੇ ਸਰ?
ਸਾਰੇ ਉਧਰੋਂ ਹੀ ਆਏ ਜੀ, ਟੋਟਲ ਡਰੋਨ ਰਾਹੀਂ ਔਰ ਕਾਫੀ ਮਤਲਬ ਲੇਟੈਸਟ ਵੈਪਨਸ ਨੇ।
ਅੱਛਾ ਸਰ, ਇਹ ਐਡਾ ਚੱਲਦਾ ਵਾ, ਹੋਰ ਵੀ ਲੋਕ ਸ਼ਾਮਲ ਹੋਣ ਦੀ ਉਮੀਦ ਹੈ, ਕਿਉਂਕਿ ਇਕੱਲਾ ਤੇ ਕਰ ਨਹੀਂ ਸਕਦਾ।
ਨਹੀਂ, ਡੈਫੀਨੇਟਲੀ ਜੀ, ਇਹ ਤਾਂ ਦੇਖੋ ਮੈਂ ਤਾਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਇਹਨੇ ਰਿਸੀਵ ਕੀਤੀ ਕਨਸਾਈਨਮੈਂਟ, ਉਹਨੂੰ ਪਿਕ ਕਰਕੇ ਤੇ ਅੱਗੇ, ਕਿਉਂਕਿ ਅੱਜ ਕੱਲ੍ਹ ਇਹ ਕਟ ਆਊਟਸ ਰੱਖਦੇ ਆ, ਜਿੱਦਾਂ ਇੱਕ ਬੰਦਾ ਜਾ ਰਿਹਾ, ਉਹਨੂੰ ਦੂਜੇ ਦਾ ਨਹੀਂ ਪਤਾ ਹੁੰਦਾ, ਉਹਨੂੰ ਫਿਰ ਲੈਂਡਮਾਰਕ ਦਿੱਤਾ ਜਾਂਦਾ, ਹੋਰ ਦਿੱਤਾ ਜਾਂਦਾ, ਉਸ ਤੇ ਅਸੀਂ ਕੰਮ ਕਰ ਰਹੇ ਹਾਂ ਸਰ।
ਸਰ, ਇਹ ਮੇਡ ਪਾਕਿਸਤਾਨ ਮੇਡ ਤਾਂ ਨਹੀਂ ਹੈ ਇਹ, ਜਿਹੜੇ ਟਰਕੀ ਜਿੱਦਾਂ ਮੇਡ ਸੀ, ਕਿਸ ਕੰਟਰੀ ਦੇ?
ਮਤਲਬ ਇਹ ਸਾਰੇ ਗਲੌਕ ਵਗੈਰਾ ਤਾਂ ਤੁਹਾਨੂੰ ਪਤਾ ਪਾਕਿਸਤਾਨ ਮੇਡ ਤਾਂ ਨਹੀਂ ਹੁੰਦੇ। PX5 ਵੀ ਬੜਾ ਸੋਫਿਸਟੀਕੇਟਡ ਪਿਸਟਲ ਹੈ ਨਾ, ਆਟੋਮੈਟਿਕ ਫਾਇਰ ਵੀ ਕਰਦਾ। ਸੋ ਡੈਫੀਨਿਟਲੀ ਬਾਹਰੋਂ ਆਉਂਦੇ ਨੇ ਤੇ ਵਾਇਆ ਪਾਕਿਸਤਾਨ ਜਿਹੜੇ ਟੈਰਰਿਸਟ ਗਰੁੱਪਸ ਨੇ, ਉਹਨਾਂ ਰਾਹੀਂ ਪੁਸ਼ ਇਨ ਕੀਤੇ ਜਾਂਦੇ ਆ।
ਮਲਟੀਪਲ ਸਰ ਤੁਹਾਡੀਆਂ ਚੱਲਦੀਆਂ ਰਹਿੰਦੀਆਂ ਇਨਵੈਸਟੀਗੇਸ਼ਨਸ, ਜਿਵੇਂ ਯੁੱਧ ਨਸ਼ਿਆਂ ਦੇ ਵਿਰੁੱਧ ਵੀ ਦੇਖੋ ਅੱਜ।
ਦੇਖੋ, ਬਹੁਤ ਵਧੀਆ ਕਾਮਯਾਬੀ ਹੈ। ਦੇਖੋ, prevention is better than cure. ਬਾਅਦ ਚ ਤਾਂ ਬਹੁਤ ਜ਼ੋਰ ਲੱਗਦਾ ਔਰ ਪ੍ਰੀਵੈਂਟ ਕਰਨਾ ਹੀ ਪੁਲਿਸ ਦਾ ਸਭ ਤੋਂ ਫਸਟ ਰੋਲ ਹੈ। Prevention and detection of crime ਸਾਡਾ ਮੇਨ ਜਿਹੜਾ ਮੋਟਿਵ ਹੁੰਦਾ ਹੈ ਔਰ ਸਾਡੇ ਜੋ ਟੀਮ ਨੇ ਕੰਮ ਕੀਤਾ, ਬਹੁਤ ਹੀ ਸ਼ਲਾਘਾਯੋਗ ਹੈ ਔਰ ਮੈਨੂੰ I am very proud of this fact.
Sir, ਇੱਕ ਸਟੂਡੈਂਟ ਹੋ ਕੇ ਕਿਵੇਂ ਇਹਦੇ ਵਿੱਚ ਇਨਵੋਲਵ?
ਦੇਖੋ, ਇਹ ਚੱਲ ਰਹੀ ਹੈ ਗੱਲ, ਤੁਹਾਨੂੰ ਪਤਾ ਹੀ ਹੈ, ਉਹੀ ਲਾਲਚ ਔਰ ਸੋਸ਼ਲ ਮੀਡੀਆ ਜਿਹੜੀ ਬੰਦੇ ਨੂੰ ਟਰੈਕਿੰਗ ਔਰ ਉਹਨੂੰ ਲੱਭਣਾ ਕਿ ਕਿਸ ਬੰਦੇ ਦੀ ਕਿਹੋ ਜਿਹੀ ਸੋਚ ਹੈ, ਕਿਹੋ ਜਿਹੀ ਪ੍ਰਵਿਰਤੀ ਹੈ, ਅੱਗੇ ਤੋਂ ਅੱਗੇ ਲੋਕ ਜੁੜਦੇ ਰਹਿੰਦੇ ਹੈ। ਪੁਰਾਣਾ ਇੱਥੇ ਕੋਈ ਮੁਕੱਦਮਾ ਵੀ ਨਹੀਂ ਹੈ, ਬਟ ਇਹ ਯੰਗਸਟਰਸ ਗੱਲਾਂ 'ਚ ਆ ਜਾਂਦੇ ਆ, ਅਲਿਊਰਮੈਂਟ ਆਫ ਮਨੀ ਐਂਡ ਜਿਹੜੀ ਇੱਕ
ਕਿਹੜੀ ਕਲਾਸ ਦਾ ਸਟੂਡੈਂਟ?
ਸੋਸ਼ਲ ਮੀਡੀਆ
ਯੰਗ ਏਜ 'ਚ ਕੋਈ ਬਹੁਤੀ ਸੋਚਣ ਸ਼ਕਤੀ ਨਹੀਂ ਇਹੋ ਜਿਹੀ ਆਪਾਂ ਐਨਾਲਿਟਿਕ ਕਰਦੇ ਕਿ ਕੀ ਇਹਦਾ ਅੰਜਾਮ ਹੋਏਗਾ।
ਕਿਹੜੀ ਕਲਾਸ ਚ ਪੜ੍ਹਦਾ ਸੀ ਸਰ ਇਹ?
ਪਲੱਸ 2।
ਸਰ, ਇਹ ਸੋਸ਼ਲ ਮੀਡੀਆ ਦੇ ਜ਼ਰੀਏ ਸੰਪਰਕ ਚ ਆਇਆ ਸੀ?
ਉਹ ਦੇਖਦੇ ਹਾਂ ਜੀ, ਉਹ ਸਾਰਾ ਅਜੇ too early to say, but definitely important ਚੀਜ਼ ਤਾਂ ਹੈ ਹੀ ਹੈ ਜੀ।
ਸਰ, ਇਹ ਪਲੱਸ